Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਤੌਲੀਆਂ ਦੀ ਵੈਰਾਈਟੀ ਆ ਗਈ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਤੌਲੀਏ ਪਹੁੰਚ ਗਏ ਜੀ। ਬਹੁਤ ਵਧੀਆ ਤੌਲੀਆ, ਵੱਡੇ ਸਾਈਜ਼ ਦਾ ਤੌਲੀਆ ਜੀ ਇਹ। ਆਹ ਦੇਖੋ ਜੀ ਸਾਈਜ਼, ਮਾਰਕੀਟ 'ਚ ਵਿਕੇ ਸੱਤਰ ਦਾ, ਵਿਕੇ ਅੱਸੀ ਦਾ, ਸਾਡਾ ਰੇਟ ਸਿਰਫ ਪੰਜਾਹ ਰੁਪਏ ਦਾ ਜੀ ਇਹ। ਸੌ ਰੁਪਏ ਦੇ ਦੋ ਕਰਤੇ ਜੀ। ਰੰਗ ਇਹਦੇ ਵਿੱਚ ਬਹੁਤ ਆਏ ਹੋਏ ਨੇ, ਜਿੰਨੇ ਮਰਜ਼ੀ ਪੀਸ ਲੈ ਸਕਦੇ ਇਹਦੇ ਵਿੱਚ। ਸਿਰਫ ਪੰਜਾਹ ਰੁਪਏ ਦਾ ਪੀਸ ਕਰਤਾ ਜੀ ਇਹ, ਸੌ ਦੇ ਦੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਤੌਲੀਏ ਚੈੱਕ ਵਾਲਾ ਤੌਲੀਆ ਜੀ, ਪੂਰਾ ਵਧੀਆ ਤੌਲੀਆ ਹੈਗਾ ਇਹ। ਸੌ ਦੇ ਦੋ ਕਰਤੇ ਜੀ। ਦੇਖੋ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹਦੇ ਵਿੱਚ ਮਾਲ ਕੁਆਂਟੀਟੀ 'ਚ ਪਹੁੰਚ ਚੁੱਕਿਆ ਹੈਗਾ। ਤੇ ਹੋਰ ਇਹ ਤੋਂ ਵੱਡਾ ਜਿਹੜਾ ਆਮ ਇੱਕ ਸੌ ਵੀਹ ਰੁਪਏ ਦਾ ਤੌਲੀਆ ਬਾਜ਼ਾਰ ਦੇ ਵਿੱਚ ਵਿਕਦਾ ਹੈਗਾ। ਆ ਦੇਖੋ ਜੀ, ਚਾਦਰ ਵਰਗਾ ਸਾਈਜ਼ ਹੈ, ਮੈਂ ਕਹਿੰਦਾ ਚਾਦਰ ਹੋਵੇ ਨਾ, ਜਿਵੇਂ ਬੈੱਡ ਦੀ ਚਾਦਰ ਹੁੰਦੀ ਹੈ, ਐਡਾ ਵੱਡਾ ਸਾਈਜ਼ ਹੈ ਜੀ, ਪੂਰਾ ਵੱਡਾ, ਪੂਰੇ ਵੱਡੇ ਸਾਈਜ਼ ਦਾ ਜੀ। ਇਹ ਹੈਗੇ ਜੀ ਡੇਢ ਸੌ ਦੇ ਦੋ ਕਰਤੇ ਜੀ। ਜਿਹੜਾ ਆਮ ਇੱਕ ਸੌ ਵੀਹ ਰੁਪਈਆਂ ਦਾ ਜੀ, ਇੱਕ ਸੌ ਚਾਲੀ ਰੁਪਈਆਂ ਦਾ ਇੱਕ ਪੀਸ ਵਿਕਦਾ ਹੈਗਾ, ਸਾਡੇ ਕੋਲੇ ਡੇਢ ਸੌ ਦੇ ਦੋ ਕਰਤੇ ਜੀ। ਪੂਰੇ ਵੱਡੇ ਸਾਈਜ਼ ਦੇ ਜੀ, ਜਿਵੇਂ ਕਹਿੰਦੇ ਪੂਰਾ ਭਾਰੀ ਤੋਂ ਭਾਰੀ, ਜਿੱਡਾ ਮਰਜ਼ੀ ਬੰਦਾ ਹੋਵੇ, ਚਾਦਰ ਵਰਗਾ ਸਾਈਜ਼ ਹੈ ਜੀ ਇਹ, ਪੂਰਾ ਵੱਡੇ ਸਾਈਜ਼ ਦਾ। ਰੰਗ ਇਹਦੇ ਵਿੱਚ ਵੀ ਬਹੁਤ ਰੰਗ ਆ ਗਏ, ਬਹੁਤ ਡਿਜ਼ਾਈਨ ਆ ਗਏ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਤੌਲੀਆਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਜੀ ਇਹ। ਭਾਰੀ ਸੇਲ, ਬਹੁਤ ਵੱਡੇ ਸਾਈਜ਼ ਦਾ ਪੀਸ ਹੈ ਜੀ ਇਹ। ਸਿਰਫ ਡੇਢ ਸੌ ਦੇ ਦੋ ਕਰਤੇ ਜੀ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਇਹ ਮਾਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਕਿਸੇ ਨੇ ਵੀ ਵੇਚਣ ਵਾਸਤੇ ਇਕੱਠੇ ਪੀਸ ਲੈਣੇ ਆ ਤਾਂ ਵੀ ਜਿੰਨੇ ਮਰਜ਼ੀ ਲੈ ਸਕਦਾ ਜੀ ਇਹ। Bhraava Di Hatti ਦੇ ਸੇਲ ਮੇਲੇ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਜੀ ਆਹ ਦੇਖੋ ਜੀ, ਬੁਰ ਵਾਲਾ ਤੌਲੀਆ ਹੈਗਾ, ਜਿਹੜਾ ਆਮ ਇਹ ਸੌ ਇੱਕ ਸੌ ਵੀਹ ਰੁਪਈਆਂ ਦਾ ਵਿਕਦਾ ਹੈਗਾ ਘੱਟ ਤੋਂ ਘੱਟ ਜੀ ਇਹ। ਇਹਦੇ ਵਿੱਚ ਵੀ ਬਹੁਤ ਰੰਗ ਵੱਡੇ ਸਾਈਜ਼ ਦੇ ਹੀ ਹੈ ਜੀ, ਬਹੁਤ ਰੰਗ ਦੇ ਡਿਜ਼ਾਈਨ ਆ ਗਏ ਇਹਦੇ ਵਿੱਚ ਜੀ। ਆਹ ਦੇਖੋ ਜੀ, ਇਹ ਵੀ ਵੱਡੇ ਸਾਈਜ਼ ਦੇ ਵਿੱਚ ਹੈ। ਜਿਵੇਂ ਆਪਾਂ ਕੋਈ ਪ੍ਰੋਗਰਾਮ ਵਾਸਤੇ ਕਹਿੰਦੇ ਇਕੱਠੇ ਤੌਲੀਏ ਲਾਉਣੇ ਆ ਕਿਸੇ ਨੂੰ, ਜਿੰਨੇ ਮਰਜ਼ੀ ਲਾ ਸਕਦੇ ਜੀ। ਡੇਢ ਸੌ ਦੇ ਦੋ ਕਰਤੇ ਵੀ ਜੀ। ਬੁਰ ਵਾਲਾ ਤੌਲੀਆ ਹੈਗਾ, ਡੇਢ ਸੌ ਦੇ ਦੋ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਆ ਦੇਖੋ ਜੀ, ਰੰਗ ਤੇ ਡਿਜ਼ਾਈਨ ਦੇਖੀ ਚਲੋ ਕਿੰਨੇ ਸੋਹਣੇ।